ਉਹ ਫੈਂਸ਼ਨ ਹੋ ਜਾਂਦੀ ਆ ਉਹਨੂੰ, ਕਹਿਣ ਤਾਂ ਡਈ ਆ।
ਉਹ ਮੋਟਿਆ ਦਿਮਾਗਾ, ਇਨਫੈਕਸ਼ਨ ਹੁੰਦੀ ਆ, ਇਨਫੈਕਸ਼ਨ।
ਤੇ ਉਹੋ ਹੀ ਕਹਿਣ ਡਈ ਆ, ਫੰਕਸ਼ਨ ਹੋ ਜਾਂਦੀ ਆ।
ਉਹ ਚੱਲ ਤੂੰ ਚੁੱਪ ਕਰ ਭਰਾ, ਆਵੇ ਉਹੋ ਹੀ ਹੋ ਜਾਂਦੀ ਸਹੀ ਜੋ ਤੂੰ ਕਹਿਣ ਡਈ।
ਐਵੇਂ ਦੰਦੀਆਂ ਕੱਢੀ ਜਾਂਦੇ।
ਤੇ ਮੇਰੀ ਗੱਲ ਸੁਣ, ਜਾ ਭਾਬੀ ਨਾਲ ਕਰ ਗੱਲਬਾਤ ਜਾ ਕੇ ਵੀ ਮੰਮੀ ਲੱਗੇ ਆ ਆਉਣ।
ਅੱਛਾ, ਆਉਣਾ ਵਾ। ਮੰਮੀ, ਬਾਹਰ ਤੇ ਮੀਂਹ ਬੜਾ ਆਉਣ ਡਿਆ ਵਾ ਤੇ ਤੂੰ ਕਰਨਾ ਮੀਂਹ ਚ ਆ ਕੇ? ਬੜਾ ਮੀਂਹ ਓ ਇੱਥੇ। ਸਾਡੇ ਜਿੰਨਾ ਪਾਣੀ ਖਲੋਤਾ, ਤੂੰ ਤਾਂ ਡੁੱਬ ਜਾਣਾ ਵਾ। ਐਵੇਂ ਲੱਤ ਬਾਂਹ ਤੁੜਾਏਂਗੀ ਮੀਂਹ ਚ ਆ ਕੇ। ਮੈਨੂੰ ਨਹੀਂ ਪਤਾ, ਵੇਖ ਲੈ ਫੇਰ ਮਰਜ਼ੀ ਆਪਣੀ, ਆਉਣਾ ਵਾ ਤੇ ਆ ਜਾ। ਆਹੋ, ਆ ਜਾ ਫੇਰ, ਆ ਜਾ, ਮਰਜ਼ੀ ਤੇਰੀ।
ਉਹ ਕੀ ਕਹਿੰਦੇ ਆ ਮੰਮੀ?
ਮੰਮੀ ਆਉਣ ਲੱਗੀ ਆ। ਮੈਂ ਕਹਿੰਦੀ ਸੀ ਵੀ ਕਿੱਥੇ ਬੱਸੇ ਆਏਗੀ, ਉਤੋਂ ਗੋਡੇ ਗੋਡੇ ਮੀਂਹ ਪੈਣ ਡਿਆ ਬਾਹਰ।
ਮੇਰੀ ਗੱਲ ਸੁਣ।
ਕਿੰਨਾ ਪਾਣੀ ਖਲੋਤਾ, ਉਹ ਤਿਲਕ ਗਈ ਨਾ, ਉਦਾਂ ਹੀ ਲੱਤ ਬਾਂਹ ਟੁੱਟ ਜਾਣੀ ਆ ਵੇਖੀਂ।
ਤੂੰ ਇਹੋ ਚਾਹੁੰਦੀ ਆ ਵੀ ਉਹਦੀ ਲੱਤ ਬਾਂਹ ਟੁੱਟ ਜੇ?
ਮੈਂ ਤਾਂ ਹੀ ਤੇ ਕਹਿਣ ਡਈ ਆ ਵੀ ਮਾਤਾ ਅੱਜ ਨਾ ਆ, ਫੇਰ ਕਿਸੇ ਦਿਨ ਆ ਜੀਂ।
ਯਾਰ ਚੁੱਪ ਕਰ ਜਾ, ਉਹਦਾ ਵਿਚਾਰੀ ਦਾ ਮਿਲਣ ਨੂੰ ਜੀ ਕਰਨ ਡਿਆ ਹੋਊਗਾ। ਕਿਤੇ ਹੜ੍ਹ ਆਉਣ ਡਿਆ ਵਾ ਬਾਹਰ?
ਉਹ ਵੇਖੋ ਬਾਹਰ ਜਾ ਕੇ ਤੁਹਾਨੂੰ ਵਿਖਾਲਨੀ ਆ, ਉਹ ਕਿੱਦਾਂ ਪਾਣੀ ਖਲੋਤਾ ਬਾਹਰ ਉੱਥੇ।
ਉਹ ਕੋਈ ਗੱਲ ਨਹੀਂ, ਖਲੋਤਾ ਵਾ ਨਾ, ਉਹਨੂੰ ਕਹਿ ਜੇ ਬੱਸੇ ਨਹੀਂ ਨਾ ਆਉਣਾ ਤੇ ਮੈਂ ਗੱਡੀ ਤੇ ਜਾ ਕੇ ਲੈ ਆਉਣਾ, ਕੋਈ ਗੱਲ ਨਹੀਂ। ਜੇ ਉਹਨੇ ਵਿਚਾਰੀ ਨੇ ਕਹਿ ਹੀ ਦਿੱਤਾ ਮੈਂ ਆਉਣਾ ਵਾ ਤੇ ਗਾੜੀਓਂ ਤੂੰ ਕਹਿਣ ਡਈ ਆ ਵੀ ਇਹ ਮੀਂਹ ਬੜਾ ਪੈਣ ਡਿਆ ਵਾ। ਉਹ ਮਨ ਚ ਕੀ ਸੋਚੂਗੀ ਵਿਚਾਰੀ?
ਆਹੋ, ਅੱਜ ਤੇ ਬੜਾ ਚਾਅ ਚੜ੍ਹਨਾ, ਅੱਜ ਸੱਸ ਨੇ ਜੋ ਆਉਣਾ ਵਾ, ਹਨਾ?
ਤੇ ਤੇਰੀ ਵੀ ਤੇ ਮਾਂ ਵਾ, ਜੇ ਮੇਰੀ ਸੱਸ ਵਾ ਤੇ।
ਉਹ ਮੈਂ ਉਹਦਾ ਫਾਇਦਾ ਸੋਚਣ ਡਈ ਆ, ਮੈਂ ਇਹ ਕਹਿਣ ਡਈ ਆ ਵੀ ਕਿਤੇ ਹੋਰ ਨਾ ਹੋਵੇ ਬੱਸਾਂ
ਕੋਈ ਗੱਲ ਨਹੀਂ, ਮੈਂ ਅੱਡੇ ਤੋਂ ਜਾ ਕੇ ਨਾ ਗੱਡੀ ਤੇ ਬਹਾਲ ਕੇ ਤੇ ਲੈ ਆਉਂਗਾ ਜੇ ਮੀਂਹ ਪੈਣ ਡਿਆ ਵਾ। ਜੇ ਉਹ ਵਿਚਾਰੀ ਆਉਣ ਲੱਗੀ ਆ ਨਾ ਤੇ ਤਿਆਰੀ ਤੁਰੀ ਕਰੋ, ਠੀਕ ਆ? ਭਾਬੀ ਨੂੰ ਵੀ ਦੱਸ ਦੇ ਤੇ ਮੈਂ ਵੀਰ ਨੂੰ ਦੱਸ ਦਿੰਨਾ ਵਾ। ਤੇ ਜਿਹੜਾ ਸਮਾਨ ਲਿਆਉਣ ਵਾਲਾ ਵਾ ਨਾ ਤੇ ਮੈਨੂੰ ਦੱਸੋ, ਮੈਂ ਲਿਆ ਦਿੰਨਾ ਵਾ ਤੁਹਾਨੂੰ। ਤੇ ਪਕੌੜੇ ਜ਼ਰੂਰ ਕੱਢਿਓ, ਅੱਜ ਦਿਨ ਠੰਡਾ ਵਾ, ਨਾਲੇ ਉਹ ਵੀ ਵਿਚਾਰੀ ਖਾ ਲਊਗੀ। ਤੇ ਐਵੇਂ ਕਿਤੇ ਫੋਨ ਕਰਕੇ ਨਾ ਨਾ ਉਹਨੂੰ ਕਰ ਦੀਂ ਵੀ ਮੰਮੀ ਅੱਜ ਨਾ ਆਈਂ ਤੂੰ।
ਉਹ ਚਾਹ ਕੱਲੀ ਬਣਾਉਣੀ ਆ, ਪਤਾ ਨਾ ਕੀ ਗੱਲ ਵਾ, ਇੱਕ ਤੇ ਮੌਸਮ ਉਹੋ ਜਿਹਾ ਵਾ, ਤੇ ਇਹਨਾਂ ਦਿਨਾਂ ਵਿੱਚ ਨਾ ਮੰਮੀ ਨੂੰ ਤਲੀ ਚੀਜ਼ ਪਚਦੀ ਨਹੀਂ ਆ, ਉਹ ਮੁੜ ਕੇ ਉਹਨੂੰ ਇਨਫੈਕਸ਼ਨ ਜਿਹੀ ਹੋ ਜਾਂਦੀ ਆ ਵੀ।
ਉਹ ਤੇਰਾ ਭਲਾ ਹੋ ਜੇ। ਉਹ ਇੱਕ ਵਾਰੀ ਫੇਰ ਦੱਸੀਂ ਕੀ ਹੋ ਜਾਂਦਾ ਉਹਨੂੰ?
ਫੈਂਸ਼ਨ ਹੋ ਜਾਂਦੀ ਆ ਉਹਨੂੰ, ਕਹਿਣ ਤਾਂ ਡਈ ਆ।
ਉਹ ਮੋਟਿਆ ਦਿਮਾਗਾ, ਇਨਫੈਕਸ਼ਨ ਹੁੰਦੀ ਆ, ਇਨਫੈਕਸ਼ਨ।
ਤੇ ਉਹੋ ਹੀ ਕਹਿਣ ਡਈ ਆ, ਫੰਕਸ਼ਨ ਹੋ ਜਾਂਦੀ ਆ।
ਉਹ ਚੱਲ ਤੂੰ ਚੁੱਪ ਕਰ ਭਰਾ, ਆਵੇ ਉਹੋ ਹੀ ਹੋ ਜਾਂਦੀ ਸਹੀ ਜੋ ਤੂੰ ਕਹਿਣ ਡਈ।
ਐਵੇਂ ਦੰਦੀਆਂ ਕੱਢੀ ਜਾਂਦੇ।
ਤੇ ਮੇਰੀ ਗੱਲ ਸੁਣ, ਜਾ ਭਾਬੀ ਨਾਲ ਕਰ ਗੱਲਬਾਤ ਜਾ ਕੇ ਵੀ ਮੰਮੀ ਲੱਗੇ ਆ ਆਉਣ, ਤੇ ਜਿਹੜਾ ਸਮਾਨ ਹੈ ਨਹੀਂ ਮੈਨੂੰ ਦੱਸੋ, ਮੈਂ ਲਿਆ ਦਾਂ ਤੁਹਾਨੂੰ।
ਪੁੱਛ ਲੈਨੀ ਆ ਮੈਂ ਉਹਨੂੰ, ਦੀਦੀ ਨੂੰ, ਹੈ
ਤੇ ਮੇਰੀ ਗੱਲ ਸੁਣ, ਮੈਂ ਬ੍ਰੈਡਾਂ ਦਾ ਪੈਕਟ ਲੈ ਆਉਣਾ ਇੱਕ, ਠੀਕ ਆ? ਤੇ ਨਾਲ ਨਾ ਤੂੰ ਆਲੂ ਚੀਰ ਲਾ ਦੋ ਕੁ।
ਠੀਕ ਆ?
ਕੋਈ ਨਹੀਂ, ਮੈਂ ਕਹਿ ਦਿੰਦੀ ਦੀਦੀ ਨੂੰ, ਆਪੇ ਚੀਰ ਲੈਂਦੀ ਆ।
ਤੇ ਤੈਨੂੰ ਕੀ ਹੋਇਆ ਵਾ ਦੱਸ?
ਤੇ ਕੋਈ ਨਹੀਂ, ਮੈਂ ਕਹਿ ਦਿੰਦੀ ਆ ਉਹਨਾਂ ਨੂੰ।
ਮੇਰੀ ਗੱਲ ਸੁਣ, ਆਲੂ ਤੂੰ ਚੀਰਨੇ ਆ।
ਚੱਲ ਮੈਂ ਚੀਰ ਦਿੰਦੀ।
ਆਹੋ, ਤੂੰ ਚੀਰ ਜਾ ਕੇ ਤੇ ਜਾ ਨਾਲੇ ਦੱਸ ਦੇ ਭਾਬੀ ਨੂੰ।
ਚੱਲ ਠੀਕ।
ਤੇ ਮੰਮੀ ਨੂੰ ਵੀ ਦੱਸ ਦੀਂ।
ਦੱਸ ਦਿੰਦੀ।
ਆਹੋ। ਦੱਸ, ਮੇਰੇ ਹਿਸਾਬ ਨਾਲ ਤੇ ਇਹਨੇ ਅੱਠ ਵੀ ਨਹੀਂ ਕੀਤੀਆਂ, ਜਿੱਦਾਂ ਦੇ ਇਹਦੇ ਬੋਲ ਨਿਕਲਣ ਡੇ ਆ ਮੂੰਹ ਚੋਂ। ਵੀ ਦੱਸ, ਜੇ ਉਹ ਆਉਣ ਲੱਗੀ ਆ ਤੇ ਉਹਨੂੰ ਵਿਚਾਰੀ ਨੂੰ ਆਉਣ ਦੇ। ਅਹੇ ਮੀਂਹ ਬੜਾ ਆਉਣ ਡਿਆ ਵਾ, ਉਹਦੀ ਤੇ ਲੱਤ ਬਾਂਹ ਟੁੱਟ ਜਾਣੀ ਆ। ਦੱਸ, ਨਾ ਇਹਨੂੰ ਬੰਦਾ ਗੁੱਸੇ ਹੋਣ ਜੋਗਾ ਤੇ ਨਾ ਕੋਈ ਕਹਿਣ ਜੋਗਾ ਹੀ ਬੰਦਾ। ਚੱਲ ਇਦਾਂ ਕਰਨਾ ਵਾ, ਵੀਰ ਨਾਲ ਕਰਨਾ ਵਾ ਗੱਲ ਤੇ ਉਹਨੂੰ ਕਹਿਣਾ ਵਾ ਵੀ ਅੱਜ ਕਿਸੇ ਬੰਨੇ ਜਾਈਂ ਨਾ, ਮੰਮੀ ਨੇ ਆਉਣਾ ਵਾ ਪਿੰਡੋਂ, ਤੇ ਨਾਲੇ ਮੈਂ ਸਮਾਨ ਲਿਆਦਾ ਇਹਨਾਂ ਨੂੰ ਜਿਹੜਾ ਰਹਿੰਦਾ।
ਚੱਲ ਅੱਜ ਚੌਲ ਹੀ ਬਣਾ ਲਏ ਆ, ਸਬਜ਼ੀ ਤੇ ਹੈ ਨਹੀਂ ਸੀ ਨਾਲ। ਇਦਾਂ ਕਰਦੀ ਆ, ਪਾ ਕੇ ਫੜਾ ਹੀ ਦਿੰਨੀ ਆ।
ਦੀਦੀ।
ਰੁਪਿੰਦਰ, ਮੈਨੂੰ ਫੇਰ ਤੇ ਨਹੀਂ ਡਰਾਉਣਾ ਈ ਕਿਤੇ? ਹੁਣ ਤੇ ਨਹੀਂ ਮੂੰਹ ਨੂੰ ਕੁਛ ਲਾਇਆ?
ਨਹੀਂ, ਮੂੰਹ ਤਾਂ ਕਰੋ। ਲੈ ਦੱਸ।
ਮੈਂ ਕਿਹਾ ਤੇਰਾ ਕੋਈ ਪਤਾ ਨਹੀਂ ਆ।
ਉਹ ਨਹੀਂ ਨਹੀਂ, ਉਹ ਤੇ ਕੱਲ ਉਦਾਂ ਹੀ ਮਜ਼ਾਕ ਜਿਹਾ ਕੀਤਾ।
ਰੁਪਿੰਦਰ, ਤੂੰ ਤੇ ਮੈਨੂੰ ਮਜ਼ਾਕ ਕਰ ਦਿੱਤਾ, ਪਰ ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ। ਮੇਰੇ ਸੁਪਨੇ 'ਚ ਨਾ ਭੂਤ ਹੀ ਆਉਂਦੇ ਰਹੇ ਸੀ।
ਲੈ।
ਸੱਚੀ ਆਉਂਦੇ ਸੀ। ਅੱਗੇ ਤੋਂ ਬਾਅਦ ਨਾ ਮੈਨੂੰ ਇੰਨਾ ਡਰਾਈਂ, ਠੀਕ ਆ ਨਾ?
ਉਹ ਨਹੀਂ ਡਰਾਉਣੀ ਦੀਦੀ, ਮੈਂ ਤਾਂ ਉਦਾਂ ਹੀ ਮਜ਼ਾਕ ਜਿਹਾ ਹੀ ਕੀਤਾ ਸੀ ਤੇ ਤੁਸੀਂ ਸੱਚੀ ਡਰ ਗਏ। ਤੁਹਾਡਾ ਦਿਲ ਹੈ ਨਹੀਂ ਮਿਲਾਇਆ ਹਿਸਾਬ ਉਦਾਂ।
ਉਹ ਦਿਲ ਤੇ ਹੈਗਾ ਵਾ, ਤੂੰ ਡਰਾਇਆ ਹੀ ਇਦਾਂ ਸੀ ਤੇ ਮੈਨੂੰ ਅਚਾਨਕ ਤੇ ਬਾਹਰ ਆ ਗਈ ਐ। ਮੇਰੀ ਗੱਲ ਸੁਣ, ਕੰਮ ਸੀ ਕੋਈ?
ਮੈਂ ਤੁਹਾਨੂੰ ਕਹਿਣਾ ਸੀ ਵੀ ਉਹ ਮਾਤਾ ਆਉਣ ਲੱਗੀ ਆ ਪਿੰਡੋਂ, ਫੋਨ ਡਈ ਕਰਨ ਲੱਗੇ ਮੈਨੂੰ।
ਅੱਛਾ ਅੱਛਾ।
ਤੇ ਉਹ ਮੈਨੂੰ ਕਹਿਣ ਡਈ ਸੀ ਮੈਂ ਆਉਣ ਲੱਗੀ। ਮੈਂ ਤੈਨੂੰ ਕਹਿਣ ਡਈ ਸੀ ਵੀ ਮੀਂਹ ਬੜਾ ਪੈਣ ਡਿਆ, ਉੱਥੇ ਤਾਂ ਗੋਡੇ ਗੋਡੇ ਪਾਣੀ ਖਲੋਤਾ ਗਲੀ ਦੇ ਵਿੱਚ, ਤੇ ਐਵੇਂ ਮੈਂ ਕਿਹਾ ਤਿਲਕੇਂਗੀ, ਤੇ ਉੱਪਰ ਕਹਿੰਦੀ ਮੈਂ ਆਉਣਾ ਹੀ ਆਉਣਾ ਵਾ। ਤੇ ਮੈਂ
ਚੱਲ ਕੋਈ ਗੱਲ ਨਹੀਂ, ਫਿਰ ਕੀ ਆਉਣਾ ਵਾ ਤੇ ਵਧੀਆ ਗੱਲ ਵਾ, ਨਾਲੇ ਤੈਨੂੰ ਮਿਲ ਜਾਣਗੇ ਆ ਕੇ।
ਤੇ ਮੈਂ ਫਿਰ ਕਿਹਾ ਹੀ ਨਹੀਂ, ਮੈਂ ਕਿਹਾ ਕੋਈ ਨਹੀਂ, ਤੂੰ ਆ ਜਾ ਫਿਰ, ਹੋਰ ਕੀ ਆ। ਆਪੇ ਫਿਰ ਰਾਤ ਰਹਿ ਪਊਗੀ।
ਏਦਾਂ ਨਹੀਂ ਕਹੀਦਾ ਹੁੰਦਾ, ਸਗੋਂ ਕਹੀਦਾ ਹੁੰਦਾ ਕੋਈ ਗੱਲ ਨਹੀਂ ਮੰਮੀ ਆ ਜਾਓ। ਚੱਲ ਇੰਨੇ ਦਿਨਾਂ ਬਾਅਦ ਉਹਨਾਂ ਨੇ ਆਉਣਾ ਵਾ, ਤੇਰਾ ਵੀ ਜੀ ਲੱਗ ਜਾਊਗਾ। ਨਾਲੇ ਮੇਰੀ ਗੱਲ ਸੁਣ, ਚਾਹ ਦੇ ਨਾਲ ਕੀ ਬਣਾਉਣਾ ਵਾ? ਪਕੌੜੇ ਬਣਾ ਲਾਂ?
ਦੀਦੀ, ਪਕੌੜੇ ਤੇ ਭਾਵੇਂ ਤੁਸੀਂ ਬਣਾ ਲਓ, ਪਰ ਇਹ ਆ ਵੀ ਉਦਾਂ ਇਹ ਵੀ ਡੇ ਸੀ ਅੰਦਰ ਕਹਿਣ, ਤੇ ਪਰ ਪਤਾ ਨਾ ਕੀ ਆ, ਉਹਨਾਂ ਨੂੰ ਪਚਦੇ ਨਹੀਂ ਆ ਪਕੌੜੇ, ਤਲੀ ਚੀਜ਼ ਜਿਹੜੀ ਘੱਟ ਹੀ ਪਾਈਦੀ ਆ। ਉਹ ਦੀਦੀ ਮੁੜ ਕੇ ਝੱਟ ਹੀ ਉਹਨਾਂ ਨੂੰ ਨਾ ਐਸਿਡਿਟੀ ਜੀ ਹੋ ਜਾਂਦੀ ਆ ਉਹਨਾਂ ਦੇ ਢਿੱਡ ਦੇ ਵਿੱਚ।
ਰੁਪਿੰਦਰ, ਐਸਟੀਡੀ ਕੀ ਹੁੰਦਾ ਵਾ?
ਦੀਦੀ, ਇਹੋ ਜਿਹੜੀ ਉਹ ਹੋ ਜਾਂਦੀ ਹੈ ਕਿ ਤਲੀ ਚੀਜ਼ ਖਾਣ ਨਾਲ।
ਐਸਟੀਡੀ ਨਹੀਂ ਹੁੰਦਾ, ਸਿੱਧਾ ਕਹਿ ਗੈਸ ਹੋ ਜਾਂਦੀ ਮੰਮੀ ਨੂੰ, ਨਹੀਂ ਨਾਂ ਲੈਣਾ ਆਉਂਦਿਆ ਤੇ।
ਤੇ ਇਹੋ ਹੀ ਕਹਿੰਦੇ ਆ ਉਹਨੂੰ।
ਐਸਟੀਡੀ ਨਹੀਂ ਕਹਿੰਦੇ ਉਹਨੂੰ।
ਹਾਂ।
ਸਿੱਧਾ ਗੈਸ ਕਹਿ ਦਿਆ ਕਰ, ਨਹੀਂ ਨਾਂ ਲੈਣਾ ਆਉਂਦਿਆ ਤੇ। ਚੱਲ ਤੂੰ ਇਹਨਾਂ ਗੱਲਾਂ ਨੂੰ ਛੱਡ, ਜਾ ਜਾ ਕੇ ਨਾ ਬਾਹਰ ਪਿਆਜ਼ ਪਏ ਆ, ਉਹ ਕੱਟ ਦੇ, ਤੇ ਆਲੂ ਵੀ ਉੱਥੇ ਪਏ ਹੋਣੇ ਆ। ਪਤਾ ਵਾ ਨਾ ਕਿੱਦਾਂ ਕੱਟੀਦੇ ਆ?
ਹਾਂਜੀ, ਨਹੀਂ ਪਤਾ ਵਾ।
ਜੇ ਨਹੀਂ ਪਤਾ ਲੱਗੂਗਾ ਨਾ ਤੇ ਪੁੱਛ ਲਈਂ ਮੈਨੂੰ।
ਨਹੀਂ, ਪਤਾ ਵਾ ਮੈਨੂੰ, ਕੋਈ ਨਹੀਂ ਮੈਂ ਕੱਟ ਦਿੰਦੀ।
ਚੱਲ ਮੈਨੂੰ ਕੱਟ ਕੇ ਦੇ ਦੇ ਤੇ ਪਕੌੜੇ ਮੈਂ ਆਪੇ ਕੱਟ ਦਿੰਨੀ ਆ।
ਚੱਲ ਜੀ।
ਇਹਦਾ ਵੀ ਸ਼ੈਤਾਨ ਦਾ ਕੁਝ ਹਾਲ ਨਹੀਂ ਆ, ਕੀ ਕਰੇ ਬੰਦਾ, ਹਾਸਾ ਹੀ ਆਉਂਦਾ ਵਾ ਇਹਦੀਆਂ ਗੱਲਾਂ ਸੁਣ ਸੁਣ ਕੇ ਤੇ।
ਪਾਣੀ ਕਿਸ ਤਰ੍ਹਾਂ ਖਲੋਤਾ ਪੈਲੀ ਦੇ ਵਿੱਚ। ਮੀਂਹ ਨੇ ਹੱਦ ਕਰ ਛੱਡੀ ਆ, ਸਾਰੀ ਮਿੱਟੀ ਰੁੜ ਕੇ ਚੱਲ ਗਈ ਆ। ਲਵਲੀ ਨੂੰ ਆਖਿਆ ਵੀ ਸਹੀ ਵੀ ਨਾ ਸਟਾ ਅਜੇ, ਇਹਨੇ ਜਾਣ ਕੇ ਕਾਹਲੀ ਕੀਤੀ। ਪਤਾ ਤੇ ਹੈਗਾ ਗੰਦੇ ਦਿਨ ਵਾ ਅਜੇ। ਚੱਲ ਆ ਬਰਸਾਤਾਂ ਦੇ ਦਿਨ ਲੰਘ ਜਾਂਦੇ ਆ ਤੇ ਲਵਲੀ ਨੂੰ ਆਖਨੀ ਇਹਨੂੰ ਵੱਟ ਪਾ ਤੂੰ ਇੱਥੇ, ਫੇਰ ਰੁਕਣੀ ਆ ਮਿੱਟੀ।
ਕੀ ਕਰਨ ਡੇ ਤੁਸੀਂ ਇੱਥੇ?
ਆ ਮੈਂ ਵੇਖਣ ਡਈ, ਮੈਂ ਕਿਹਾ ਮਿੱਟੀ ਕਿਸ ਤਰ੍ਹਾਂ ਰੁੜ ਗਈ ਆ ਸਾਰੀ।
ਮੰਮੀ, ਬਰਸਾਤਾਂ ਦੇ ਦਿਨ ਵਾ ਤੇ ਮਿੱਟੀ ਰੁੜਨੀ ਆ। ਮੀਂਹ ਵੇਖ ਲਓ ਫੇਰ ਆ ਚੱਲਿਆ ਵਾ। ਤੇ ਮੇਰੀ ਗੱਲ ਸੁਣੋ, ਰੁਪਿੰਦਰ ਦੀ ਮੰਮੀ ਆਉਣ ਲੱਗੀ ਆ ਤੇ ਮੈਂ ਸੋਚਣ ਡਈ ਸੀ ਮੰਮੀ ਕਿ ਪਕੌੜੇ ਕੱਢ ਲਈਏ।
ਹਾਂ ਤੇ ਕੱਢ ਲਈ ਨਾਲ ਚਾਹ ਤੇ ਫਿਰ ਕੀ ਆ।
ਮੈਂ ਉਹਨੂੰ ਡਾਹ ਕੇ ਆਈ ਆ ਕਿ ਤੂੰ ਮੈਨੂੰ ਗੰਢੇ ਗੁੰਡੇ ਕੱਟ ਦੇ ਤੇ ਆਲੂ ਕੱਟ ਕੇ ਦੇ ਦੇ।
ਉਹ ਮਿੱਠਾ ਮੁੱਠਾ ਮੰਗਾ ਲਾ ਨਾਲ ਉਹਦੇ।
ਮੰਮੀ, ਲਵਲੀ ਨੂੰ ਮੈਂ ਕਹਿੰਨੀ ਆ ਕਿ ਮਿੱਠਾ ਕੋਈ ਲੈ ਆ ਨਾਲ। ਤੇ ਮੰਮੀ, ਮੀਂਹ ਆ ਗਿਆ ਵਾ, ਅੰਦਰ ਆ ਜਾਓ।
ਕੋਈ ਨਹੀਂ, ਮੀਂਹ ਤੇ ਆ ਗਿਆ ਵਾ ਤੇ ਰੋਟੀ ਪਾਣੀ ਚੱਜ ਨਾਲ ਬਣਾ ਲਈ ਜਰਾ ਕੁ।
ਉਹ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਰੋਟੀ ਮੈਂ ਬਣਾ ਲੂੰਗੀ। ਮੀਂਹ ਮੰਮੀ ਵੇਖ ਲਓ ਫੇਰ ਕਿੰਨਾ ਆ ਗਿਆ ਵਾ।
ਮੀਂਹ ਤੇ ਆ ਗਿਆ ਵਾ ਤੇ ਜੇ ਆਉਣਾ ਨਾ ਉਹਨੇ ਤੇ ਰੋਟੀ ਪਾਣੀ ਚੱਜ ਨਾਲ ਆਪ ਬਣਾ ਲਈ।
ਨਹੀਂ ਨਹੀਂ ਮੰਮੀ, ਮੈਂ ਆਪ ਹੀ ਬਣਾਉਂਗੀ।
ਪਕੌੜੇ ਵੀ ਆਪ ਕੱਢ ਲਈ, ਇਹਨੂੰ ਕੋਈ ਕਰਨੇ ਤਾਂ ਆਉਣਾ ਨਹੀਂ ਕੁਛ ਵੀ ਇਹਨੂੰ।
ਉਹ ਇਹਨੂੰ ਕਿਹੜਾ ਕਰਨਾ ਆਉਣ ਡਿਆ ਵਾ।
ਆਹੋ, ਤੇ ਆਪ ਚੱਜ ਨਾਲ ਬਣਾ ਕੇ ਰੋਟੀ ਖਵਾ ਲਈ ਉਹਨੂੰ।
ਕੋਈ ਗੱਲ ਨਹੀਂ, ਪਹਿਲੀ ਵਾਰੀ ਨਾਲੇ ਉਹਨਾਂ ਨੇ ਆਉਣਾ ਵਾ ਤੇ ਚੰਗਾ ਹੀ ਰੋਟੀ ਪਾਣੀ ਖਵਾ ਲਾਂਗੇ।
ਆਹੋ।
ਤੇ ਮੈਂ ਲਵਲੀ ਨੂੰ ਕਹਿੰਨੀ ਆ ਮੈਨੂੰ ਸਮਾਨ ਲਿਆ ਦੇ।
ਸਮਾਨ ਲਿਆ ਤੇ ਨਾਲ ਮਿੱਠਾ ਮੁੱਠਾ ਮੰਗਾ ਲਈ ਥੋੜ੍ਹੀ ਜਿਹੀ।
ਮੈਨੂੰ ਦੱਸੋ ਫਿਰ ਕੀ ਕੀ ਲਿਆਉਣਾ, ਮੈਂ ਲਿਆਦਾ ਤੁਹਾਨੂੰ।
ਉਹ ਮਿੱਠੇ ਚ ਲੈ ਆ ਜੋ ਲਿਆਉਣਾ ਤੂੰ ਆਪਣੀ ਮਰਜ਼ੀ ਨਾਲ।
ਮਰਜ਼ੀ ਨਾਲ ਨਹੀਂ, ਬਰਫੀ ਮੰਗਾ ਲਾ ਥੋੜ੍ਹੀ ਜਿਹੀ, ਅਜੇ ਪਹਿਲੀ ਵਾਰ ਆਉਣਾ ਵਿਚਾਰੀ ਨੇ ਉਹਨੇ।
ਮੈਂ ਸੋਚਣ ਡਈ ਆ ਕਿ ਨਾਲ ਪਕੌੜੇ ਕੱਢ ਲਾਂਗੇ।
ਉਹ ਕੋਈ ਗੱਲ ਨਹੀਂ, ਜੋ ਵੀ ਤੁਸੀਂ ਕਰਨਾ ਵਾ ਨਾ ਮੈਨੂੰ ਦੱਸ ਦਿਓ।
ਤੂੰ ਚੀਜ਼ਾਂ ਦੱਸ ਦੇ ਜਿਹੜੀਆਂ ਮੰਗਾਉਣੀਆਂ।
ਤੇ ਵੇਸਣ ਹੈਗਾ ਜੇ?
ਹਾਂਜੀ, ਵੇਸਣ ਹੈਗਾ ਵਾ, ਕੋਈ ਗੱਲ ਨਹੀਂ।
ਚੱਲ ਮੈਂ ਇਦਾਂ ਕਰਨਾ ਫਿਰ, ਬ੍ਰੈਡ ਲਿਆ ਦੇਣਾ ਤੁਹਾਨੂੰ ਪੈਕਟ ਇੱਕ।
ਤੇ ਉਹ ਲੈ ਆ ਤੇ ਨਾਲ ਸਬਜ਼ੀ ਵੀ ਲੈ ਆਈ ਕੋਈ।
ਕੋਈ ਗੱਲ ਨਹੀਂ, ਉਹ ਮੈਂ ਵੇਖ ਕੇ ਲਿਆਉਣਾ ਵਾ ਤੇ ਠੰਡੇ ਦੀ ਬੋਤਲ ਇੱਕ ਲਿਆਉਣਾ।
ਠੀਕ ਆ।
ਸਬਜ਼ੀ ਕਿਹੜੀ ਮੰਗਾਉਣੀ? ਉਹ ਪਨੀਰ ਪਨਾਰ ਮੰਗਾ ਲਾ ਨਾਲ।
ਆਹੋ, ਪਨੀਰ ਹੀ ਲੈ ਆਉਣ।
ਆਹੋ ਤੇ ਨਾਲ ਉਹ ਦਾਲ ਦੂਲ ਬਣਾ ਲਾ।
ਚੱਲ ਉਹ ਲਿਆਉਣੇ।
ਜਾ ਛਤਰੀ ਲੈ ਜੀ, ਠੀਕ ਆ।
ਕੋਈ ਗੱਲ ਨਹੀਂ, ਮੈਂ ਜਾਣਾ ਵਾ, ਲਿਆਉਣਾ।
ਅੱਜ ਛਿੱਕੜ ਮੈਂ ਇਸੇ ਕਰਕੇ ਨਾ ਵਿੱਚੇ ਸੁੱਟ ਤੇ। ਹੁਣ ਜਿੱਦਾਂ ਇਹ ਕਹਿੰਦੀਆਂ ਵਾ ਨਾ, ਉਦਾਂ ਹੀ ਕੰਮ ਕਰਿਆ ਕਰਨਾ ਵਾ। ਇਦਾਂ ਹੀ ਕੱਟਣੇ ਪਕੌੜਿਆਂ ਵਾਸਤੇ। ਆਏ ਹਾਏ। ਐਡੇ ਐਡੇ ਤਾਂ ਆਲੂ ਚਾਹੀਦੇ ਹੀ ਆ। ਐਵੇਂ ਮਸਾਂ ਮਸਾਂ ਜਿਹੇ ਚੀਰ ਲੈਂਦੀਆਂ ਨਾ, ਉਹ ਚੰਗੇ ਲੱਗਦੇ ਨਾ ਹੋਰ। ਦੀਦੀ।
ਆ ਗਈ ਰੁਪਿੰਦਰ।
ਆ ਲੈ ਜਾਓ, ਕੱਟਤਾ ਮੈਂ ਸਮਾਨ ਸਾਰਾ।
ਲੈ ਫੜਾ ਮੈਨੂੰ।
ਬੜੇ ਇੰਨੇ ਕੁ ਤਾਂ ਹੋਰ ਚੀਰਨੇ ਆ?
ਬੜੇ ਜ਼ਿਆਦੇ ਕੱਟ ਦਿੱਤੇ ਆ, ਵਿੱਚੋਂ ਕੱਢਣੇ ਪੈਣੇ ਅੱਧੇ। ਆ ਖਲਾਰਾ ਸਾਂਭ ਲਈ ਹੁਣ।
ਕੋਈ ਨਹੀਂ, ਮੈਂ ਚੁੱਕ ਲੈਣੀ। ਉਹ ਡਿੱਗ ਜਾਂਦੇ ਆ ਨਾ ਕੱਟਦਿਆਂ ਫਿਰ।
ਹਾਏ ਹਾਏ, ਆ ਕਿੱਦਾਂ ਕੱਟੇ ਆ ਇਹਨੇ। ਮੈਨੂੰ ਤੇ ਆ ਕੁੜੀ ਦੀ ਸਮਝ ਨਹੀਂ ਆਉਂਦੀ। ਦੱਸ, ਇਹਦੇ ਨਾਲੋਂ ਚੰਗਾ ਤਾਂ ਮੈਂ ਨਾ ਹੀ ਇਹਨੂੰ ਕਹਿੰਦੀ, ਆਪ ਹੀ ਕੱਟ ਲੈਂਦੀ। ਅੱਧਾ ਤੇ ਇਹਨੇ ਖਲਾਰਾ ਪਾਇਆ ਵਾ, ਨਾ ਬੰਦਾ ਇਹਨੂੰ ਕਹਿਣ ਜੋਗਾ ਬਾਰ-ਬਾਰ। ਕੀ ਕਰਾਂ ਮੈਂ? ਇਦਾਂ ਕਰਦੀ ਆ, ਇਹਨੂੰ ਰਹਿਣ ਦਿੰਦੀ ਆ, ਨਾ ਇਹਨੇ ਧੋਤੇ ਆ, ਨਾ ਗੰਢੇ ਧੋਤੇ, ਨਾ ਆਲੂ ਧੋਤੇ ਆ।
ਮਾਸੀ ਜੀ ਇਕੱਲੇ ਤੁਰੇ ਆਉਣ ਡੇ ਆ। ਸਤਿ ਸ਼੍ਰੀ ਅਕਾਲ ਮਾਸੀ। ਮੈਂ ਤੁਹਾਨੂੰ ਉਡੀਕਣ ਡਿਆ, ਕਦੋਂ ਫੋਨ ਕਰਨਗੇ ਤੁਸੀਂ?
ਲੈ, ਮਾਸੀ ਜੀ ਤੇ ਆ ਵੀ ਗਈ ਆ। ਇਦਾਂ ਕਰਦੀ ਆ, ਘੋਲ ਕੇ ਨਾ ਇਹਨੂੰ ਤੇ ਪਹਿਲਾਂ ਮਿਲ ਆਉਂਦੀ ਆ, ਆ ਕੇ ਪਕੌੜੇ ਕੱਢ ਲੈਂਦੀ ਆ। ਪਹਿਲਾਂ ਨਾ ਪਾਣੀ ਫੜਾਵਾਂ।
ਮੈਂ ਤੁਹਾਨੂੰ ਉਡੀਕਣ ਡਿਆ ਸੀ, ਕਦੋਂ ਫੋਨ ਕਰੋਗੇ ਤੇ ਮੈਂ ਲੈ ਆਉਂਗਾ ਜਾ ਕੇ ਅੱਗੇ।
ਪੁੱਤ, ਮੈਂ ਫਿਰ ਕੀਤਾ ਹੀ ਨਹੀਂ ਫੋਨ। ਮੈਂ ਇੱਥੇ ਬੱਸ ਨੇ ਤਾਰਿਆ ਸੀ ਤੇ ਮੈਂ ਫਿਰ ਆ ਗਈ ਸਹਿਜ ਸਹਿਜ।
ਮੈਂ ਤਾਂ ਕਹਿਣ ਡਿਆ, ਮੀਂਹ ਆਉਣ ਡਿਆ ਸੀ।
ਨਹੀਂ, ਰਸਤਾ ਸਾਫ਼।
ਚਲੋ ਆ ਜਾਓ ਅੰਦਰ ਫਿਰ, ਕੋਈ ਗੱਲ ਨਹੀਂ।
ਚਲੋ।
ਹੋਰ ਮਾਸੀ ਜੀ, ਠੀਕ ਠਾਕ ਜੀ?
ਹਾਂ ਪੁੱਤ, ਠੀਕ ਠਾਕ ਆ, ਤੂੰ ਸੁਣਾ?
ਵਧੀਆ ਵਧੀਆ, ਸਿਹਤਾਂ ਠੀਕ ਰਹਿੰਦੀਆਂ?
ਹਾਂਜੀ, ਠੀਕ ਆ।
ਚਲੋ ਵਧੀਆ।
ਤੇ ਤੂੰ ਸੁਣਾ, ਝੋਨਾ ਝਾਨਾ ਚੰਗਾ?
ਹਾਂਜੀ, ਚੰਗਾ ਵਾ। ਝੋਨੇ ਨੂੰ ਪਾਣੀ ਲਾਉਣ ਦੀ ਲੋੜ ਹੀ ਨਹੀਂ ਪੈਂਦੀ।
ਹਾਂ।
ਮੀਂਹ ਆਈ ਜਾਂਦਾ ਵਾ।
ਮੀਂਹ ਆ ਜਾਂਦਾ ਦੂਜੇ ਤੀਜੇ ਦਿਨ।
ਹਾਂਜੀ ਹਾਂਜੀ।
ਇਹ ਵੀ ਚੰਗਾ, ਨਹੀਂ ਤੇ ਗਰਮੀ ਬੜੀ ਆ।
ਇਹ ਤੇ
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ?
ਠੀਕ ਹੈ ਪੁੱਤ, ਤੂੰ ਸੁਣਾ?
ਹਾਂਜੀ, ਵਧੀਆ।
ਇਹ ਸੰਦੀਪ ਮੈਂ
ਤੇ ਮੰਮੀ ਜੀ ਦੱਸ ਹੀ ਦਿੰਦੇ ਸਾਨੂੰ, ਅੱਗੇ ਜਾ ਕੇ ਲੈ ਆਉਂਦੇ ਤੁਹਾਨੂੰ।
ਪੁੱਤ, ਦੱਸਣਾ ਕੀ, ਮੈਂ ਇੱਥੇ ਉਤਰੀ ਬੱਸੇ ਤੇ ਮੈਂ ਕਿਹਾ ਚੱਲ ਕੀ ਦੱਸਣਾ, ਮੈਂ ਚਲੀ ਜਾਣੀ, ਲਾਗੇ ਤੇ ਹੈ।
ਇੰਨਾ ਮੀਂਹ ਆਉਣ ਡਿਆ ਸੀ, ਫਿਰ ਕੀ ਸੀ?
ਨਹੀਂ, ਹਟ ਗਿਆ ਸੀ ਮੀਂਹ ਤੇ ਹੁਣ।
ਚਲੋ ਕੋਈ ਗੱਲ ਨਹੀਂ।
ਜਦੋਂ ਉਤਰੀ ਬੱਸੇ ਤੇ ਮੀਂਹ ਹਟ ਗਿਆ ਸੀ।
ਹੋਰ ਠੀਕ ਠਾਕ ਰਹਿੰਦੇ ਨਾ ਤੁਸੀਂ ਹੁਣ?
ਹਾਂ, ਠੀਕ ਠਾਕ ਆ। ਪੁੱਤ, ਪਿੰਦਰ ਨਹੀਂ ਲੱਭਣ ਡਈ, ਕਿੱਥੇ? ਮੰਮੀ ਤੇਰੀ ਵੀ ਨੀ ਲੱਭਣ ਡਈ ਸਾਹਮਣੇ।
ਹਾਂਜੀ ਮੰਮੀ ਜੀ, ਰੁਪਿੰਦਰ ਤੇ ਅੰਦਰ ਹੀ ਆ, ਕੋਈ ਗੱਲ ਨਹੀਂ, ਮੈਂ ਆਵਾਜ਼ ਮਾਰਦੀ ਆ। ਤੇ ਮੰਮੀ ਅੰਗਦ ਨੂੰ ਲੈ ਕੇ ਬੈਠੇ ਸੀ, ਉਹ ਸਤਾਉਂਦਾ ਹੀ ਬੜਾ ਵਾ ਤੇ।
ਪੁੱਤ, ਨਿਆਣੇ ਸਤਾਉਂਦੇ ਹੀ ਹੁੰਦੇ ਆ, ਨਾਲੇ ਇਹ ਵੀ ਰੌਣਕ ਲੱਗੀ ਰਹਿੰਦੀ ਨਿਆਣਿਆਂ ਦੇ ਨਾਲ।
ਹਾਂਜੀ ਹਾਂਜੀ, ਰੁਪਿੰਦਰ ਵੀ ਚੁੱਕੀ ਫਿਰਦੀ ਆ ਉਹਨੂੰ।
ਆਹੋ, ਚੰਗਾ ਵਾ ਕਿ ਵਧੀਆ ਵਾ, ਰੌਣਕ ਤੇ ਲੱਗੀ ਰਹਿੰਦੀ।
ਤੁਸੀਂ ਮਾਰੋ ਗੱਲਾਂ ਬਾਤਾਂ।
ਠੀਕ।
ਨਾਲੇ ਮੈਂ ਬੁਲਾਉਣੀ ਰੁਪਿੰਦਰ ਨੂੰ ਤੇ ਨਾਲੇ ਮੈਂ ਚਾਹ ਲਿਆਉਣੀ ਆ।
ਚਲੋ ਪੁੱਤ, ਲਿਫਾਫਾ ਲੈ ਜਾ।
ਉਹ ਮੰਮੀ ਜੀ ਆ ਰਹਿਣ ਦਿੰਦੇ, ਕੀ ਲੋੜ ਸੀ?
ਤਾਂ ਕੀ ਹੈ, ਕੋਈ ਗੱਲ ਨਹੀਂ।
ਵੇਖ ਲਓ ਆ ਕੁੜੀ ਦਾ ਹਾਲ। ਪੇਕਿਆਂ ਤੋਂ ਕਿਸੇ ਨੇ ਆਉਣਾ ਹੋਵੇ ਨਾ ਤੇ ਭੱਜ ਦੌੜ ਹੁੰਦੀ ਆ, ਚਾਅ ਹੀ ਬੜਾ ਹੁੰਦਾ ਵਾ, ਤੇ ਇਹ ਕਿੱਦਾਂ ਵੇ ਘੋੜੇ ਵੇਚ ਕੇ ਸੁੱਤੀ ਆ।
ਰੁਪਿੰਦਰ, ਰੁਪਿੰਦਰ।
ਹਾਂਜੀ।
ਤੈਨੂੰ ਕਿੱਦਾਂ ਦੀ ਨੀਂਦ ਆ ਗਈ ਆ?
ਕੀ ਆ?
ਉੱਠ।
ਆਏ।
ਮੰਮੀ ਤੇਰੀ ਆਈ ਓ। ਰੁਪਿੰਦਰ ਉੱਠ, ਮੰਮੀ ਤੇਰੀ ਡਈ ਬੁਲਾਉਣ, ਕਹਿੰਦੇ ਰੁਪਿੰਦਰ ਕਿੱਥੇ ਆ?
ਦੀਦੀ, ਮੈਂ ਕੰਮ ਕਰਕੇ ਥੱਕ ਗਈ, ਮੈਂ ਘੜੀ ਲੰਮੇ ਪੈ ਲੈਣੀ ਆ।
ਤੈਨੂੰ ਤਾਂ ਸਗੋਂ ਸੌਣਾ ਨਹੀਂ ਚਾਹੀਦਾ, ਤੈਨੂੰ ਤਾਂ ਚਾਅ ਚੜਨਾ ਚਾਹੀਦਾ ਸੀ ਕਿ ਮੰਮੀ ਨੇ ਆਉਣਾ ਅੱਜ।
ਕੋਈ ਨੀ, ਮਿਲ ਲੈਣੀ ਆ ਮੰਮੀ ਨੂੰ। ਉੱਥੇ ਬੈਠੀ ਆ।
ਉੱਠ ਤਾਂ, ਉੱਠ ਕੇ ਤੇ ਮੂੰਹ ਤੇ ਛਿੱਟੇ ਛੱਟੇ ਮਾਰ, ਉਹਨਾਂ ਨੇ ਕਹਿਣਾ ਸਵੇਰ ਦੀ ਉੱਠੀ ਨਹੀਂ ਹਰੇ ਲੱਗਦਾ।
ਚਲ ਆ ਗਈ ਮੈਂ।
ਆ ਜਾ ਛੇਤੀ।
ਆਏ ਹਾਏ, ਤੇ ਇੰਨੀ ਨੀਂਦ ਆਈ ਸੀ ਨਾ ਕਿਤੇ। ਮੈਂ ਕਿਹਾ ਮਾਤਾ ਨੂੰ ਨਾ ਮੀਂਹ 'ਚ ਚੋ ਨਹੀਂ ਆਉਂਦਿਆ, ਉਹ ਹਾਲ ਨਹੀਂ ਕਿਤੇ ਦਾ ਵੀ। ਹਾਂ, ਮਿਲ ਕੇ ਤੇ ਆਵਾਂ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਹੋਸ਼ ਕਰ, ਸੁੱਤੀ ਆਈ ਆ?
ਉਹ ਸੌਂ ਗਈ ਅੰਮੀ, ਅੱਖ ਜੀ ਲੱਗ ਗਈ ਮੜੀ ਜੀ। ਹੋਰ?
ਸਵੇਰ ਦੀ ਸੁੱਤੀ ਆ?
ਉਹ ਨਹੀਂ ਮੰਮੀ, ਸਵੇਰ ਦੀ ਤੇ ਨਹੀਂ ਸੁੱਤੀ। ਉਹ ਹੁਣੇ ਮੜੀ ਜੀ ਅੱਖ ਹੀ ਲੱਗੀ ਸੀ ਤੇ ਉਹ ਉਧਰੋਂ ਤੁਸੀਂ ਆ ਗਏ ਆ। ਹੋਰ ਠੀਕ ਵਾ?
ਆਹੋ ਠੀਕ ਆ, ਤੂੰ ਸੁਣਾ, ਠੀਕ ਠਾਕ ਆ?
ਹਾਂ, ਠੀਕ ਠਾਕ।
ਹੋਰ ਲਵਲੀ ਦੀ ਸੁਣਾ।
ਉਹ ਵੀ ਠੀਕ ਠਾਕ ਵਾ, ਇੱਥੇ ਹੋਣਾ ਵਾ ਕਿਤੇ ਬਾਹਰ। ਤੇ ਮੀਂਹ ਨਹੀਂ ਆਉਂਦਿਆ ਪਿੰਡ?
ਆਉਣ ਡਿਆ ਸੀ, ਮੀਂਹ 'ਚ ਹੀ ਆ ਗਈ ਮੈਂ ਫਿਰ, ਮੈਂ ਕਿਹਾ ਚੱਲ ਮਿਲ ਕੇ ਆਉਣੀ ਆ।
ਉਹ ਮਾਤਾ, ਤੂੰ ਵੀ ਮੀਂਹ ਦੇ ਵਿੱਚ ਚੈਨ ਨਹੀਂ ਕੀਤਾ, ਕਿੰਨਾ ਮੀਂਹ ਆਉਂਦਿਆ ਸੀ ਗੁੜੇ ਗੁੜੇ, ਐਵੇਂ ਹੀ।
ਤੇ ਤੂੰ ਖੁਸ਼ ਨਹੀਂ ਹੋਈ ਆਉਣ 'ਚ?
ਉਹ ਮੈਂ ਤੇ ਖੁਸ਼ ਹਾਂ ਕਿ ਮੇਰੀ ਮੰਮੀ ਆਈ ਆ ਅੱਜ, ਪਰ ਇਹ ਆ ਵੀ ਮੀਂਹ ਬੜਾ ਸੀ, ਮੈਂ ਤਾਂ ਕਹਿੰਦੀ ਸੀ।
ਠੀਕ ਆ, ਤਾਂ ਕੀ ਹੋ ਗਿਆ, ਜੇ ਧੀਆਂ ਕੋਲ ਜਾਣਾ ਤਾਂ ਮੀਂਹ 'ਚ ਵੀ ਚੱਲ ਜੀਦਾ।
ਪਾਣੀ ਲਿਆਵਾਂ?
ਪੀ ਲਿਆ ਵਾ।
ਅੱਛਾ।
ਸੰਦੀਪ ਨੇ ਪਿਆ ਲਿਆ।
ਠੀਕ ਆ।
ਹਾਂ।
ਚੱਲ ਮੈਂ ਚਾਹ ਬਣਾਉਣੀ ਆ ਫਿਰ।
ਕੋਈ ਨਹੀਂ, ਬਣਾਉਣ ਡਈ ਆ।
ਬਸ ਜੀ, ਮਾਰੋ ਤੁਸੀਂ ਗੱਲਾਂ ਬਾਤਾਂ, ਆ ਗਿਆ ਮੈਂ, ਠੀਕ ਆ।
ਚੱਲ ਠੀਕ।
ਚੱਲ ਅੰਮੀ, ਮੈਂ ਵੀ ਚਾਹ ਬਣਾ ਕੇ ਲਿਆਉਣੀ ਆ।
ਬਣਾਉਣ ਡਈ ਸੰਦੀਪ, ਜਾ ਵੇਖ ਲੈ ਤੂੰ ਵੀ ਨਾਲ, ਚੱਲ ਕਰਾ ਲਾ ਥੋੜਾ ਬਹੁਤਾ।
ਹੋਰ ਸੁਣਾ ਤੂੰ, ਪਿੰਡ ਦੀ ਠੀਕ ਠਾਕ ਵਾ?
ਆਹੋ ਠੀਕ ਠਾਕ।
ਅੱਛਾ ਅੱਛਾ।
ਕੱਲੀ ਲੱਗੀ ਹੋਣੀ ਆ ਵਿਚਾਰੀ, ਤੇ ਕਰਾ ਲਾ ਉਹਦੇ ਨਾਲ।
ਹੋਰ ਗਵਾਂਢੀ ਠੀਕ ਠਾਕ ਈ?
ਸਭ ਠੀਕ ਠਾਕ ਆ, ਵਧੀਆ।
ਅੱਛਾ ਅੱਛਾ।
ਹਾਂ, ਤੂੰ ਸੁਣਾ, ਠੀਕ ਹੈ ਨਾ? ਦਰਾਣੀ ਤੇਰੀ ਚੰਗੀ ਰਹਿੰਦੀ, ਜਠਾਣੀ?
ਹਾਂ, ਵਧੀਆ। ਨਹੀਂ, ਵਧੀਆ ਮੰਮੀ।
ਅੱਛਾ।
ਸਾਰੇ ਬੜੇ ਵਧੀਆ, ਠੀਕ ਠਾਕ।
ਰਲ ਮਿਲ ਕੇ ਤੂੰ ਹੀ ਚੰਗੀ ਹੋਏਗੀ ਤੇ ਸਾਰੇ ਚੰਗੇ ਹੋਣੇ।
ਆਹੋ, ਨਹੀਂ ਠੀਕ ਆ ਮੰਮੀ, ਚੰਗੀ ਆ ਕਿ ਦੱਸ ਹੋਰ ਮੈਨੂੰ ਕੀ ਹੋਇਆ ਵਾ?
ਮੈਨੂੰ ਤਾਂ ਲੱਗਦਾ ਹੀ ਨਹੀਂ ਆ, ਕੰਮ ਕੁਮ ਕਰਾਇਆ ਕਰ ਨਾਲ।
ਮੰਮੀ, ਕਰਦੀ ਆ ਹੁਣ ਤੇਰੇ ਆਉਂਦਿਆਂ ਨੂੰ ਨਾ ਮੈਂ ਪਕੌੜਿਆਂ ਦਾ ਮੈਂ ਸਾਰਾ ਸਮਾਨ ਕੱਟਤਾ। ਸਾਰਾ ਸਮਾਨ ਕੱਟ ਕੁੱਟ ਕੇ ਸਾਰਾ ਕੁਝ ਦੇਤਾ, ਸਿਰਫ ਕੱਲੇ ਪਕੌੜੇ ਕੱਢਣੇ, ਉਹ ਕਾਹਦਾ ਕੰਮ ਵਾ? ਮਿੰਟਾਂ ਚ ਦੀ ਕੱਢ ਲਈਦੇ।
ਠੀਕ।
ਨਾ।
ਚੱਲ ਵਧੀਆ, ਜੇ ਤੇ ਸੱਸ ਤੇਰੀ ਸਿਫਤ ਕਰੇਗੀ ਤੇਰੀ, ਫੇਰ ਤੇ ਮੈਨੂੰ ਖੁਸ਼ ਹੋਵਾਂਗੀ। ਤੇਰੇ ਮੂੰਹੋਂ ਤੇ ਮੈਂ ਨਹੀਂ ਖੁਸ਼ ਹੋਣਾ ਸੁਣ ਕੇ।
ਮੰਮੀ, ਤੈਨੂੰ ਤੇ ਮੇਰੇ ਤੇ ਯਕੀਨ ਆਉਣਾ ਹੀ ਨਹੀਂ ਹੈ ਨਾ।
ਮੈਨੂੰ ਨਹੀਂ ਨਾ ਆਉਂਦਾ ਤੇਰੇ ਤੇ।
ਨਾ, ਅੱਗੇ ਪਿੰਡ ਵੀ ਤੂੰ ਇਦਾਂ ਹੀ ਕਰਦੀ ਹੁੰਦੀ ਸੀ ਤੇ ਹੁਣ ਇੱਥੇ ਆ ਕੇ ਵੀ। ਹੁਣ ਕਿਤੇ ਇਹਨਾਂ ਨੂੰ ਨਾ ਕਹਿ ਦੀਂ ਕਿਤੇ ਕੁਛ ਵੀ।
ਨਹੀਂ ਕਹਿੰਦੀ।
ਇਹ ਤਾਂ ਅੱਗੇ ਅੱਗੋਂ ਉਦਾਂ ਦੇ ਆ।
ਨਹੀਂ ਕਹਿੰਦੀ, ਪਰ ਤੂੰ ਚੰਗੀ ਰਿਹਾ ਕਰ, ਚੰਗਾ? ਆਹੋ, ਕੰਮ ਕੁਮ ਕਰਾਇਆ ਕਰੀਂ।
ਕੰਮ ਕਰਦੀ ਆ ਮੰਮੀ, ਕਹਿਣ ਤੇ ਡਈ ਆ, ਸਾਰਾ ਕੰਮ ਕਰਾਉਣੀ ਆ ਨਾਲ।
ਚੱਲ ਜਾ ਫਿਰ, ਕਰਾ ਜਾ ਕੇ ਉਹਦੇ ਨਾਲ, ਕੁੜੀ ਨਾਲ।
ਕੋਈ ਨੀ, ਜਾਨੀ।
ਉੱਠ ਪਗਾ, ਢੀਠ ਹੀ ਬੜੀ ਆ ਤੂੰ, ਜਾ ਕੇ ਕਰਾ ਲਾ ਥੋੜਾ ਬਹੁਤਾ ਕੰਮ।
ਉਹ ਮੈਂ ਸਵੇਰ ਦੇ ਚੀਰ ਚੂਰ ਦਿੱਤਾ ਸਾਰਾ ਸਮਾਨ, ਤੇ ਹੁਣ ਪਕੌੜੇ ਵੀ ਮੈਂ ਕੱਢਾਂ?
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਤੂੰ ਸੁਣਾ?
ਬਸ ਠੀਕ ਠਾਕ, ਵਧੀਆ। ਤੇ ਤੁਸੀਂ ਫੋਨ ਹੀ ਨਹੀਂ ਕੀਤਾ, ਮੈਂ ਸਗੋਂ ਗੱਡੀ ਤੇ ਲੈ ਆਉਣਾ ਸੀ ਤੁਹਾਨੂੰ ਗਾੜੀਓਂ ਜਾ ਕੇ।
ਪੁੱਤ, ਮੈਂ ਇੱਥੇ ਬੱਸੇ ਉਤਰ ਆਈ ਤੇ ਮੈਂ ਕਿਹਾ ਚੱਲ ਤੁਰ ਕੇ ਚੱਲ ਜੰਨੀ ਆਂ, ਮਾੜਾ ਮਾੜਾ ਸੀ ਮੀਂਹ ਹਟ ਗਿਆ।
ਆਹੋ, ਹੈ ਤੇ ਥੋੜਾ ਥੋੜਾ ਹੀ, ਸਾਡਾ ਰਾਹ ਵੀ ਖਰਾਬ ਜਿਹਾ ਵਾ ਨਾ।
ਚੱਲ ਆ ਗਈ ਮੈਂ, ਲੰਘ ਆਈ ਸਹਿ ਸਹਿਜ।
ਉਦਾਂ ਹੀ ਤੂੰ ਡਿੱਗ ਡੁੱਗ ਜਾਣਾ ਸੀ ਉੱਥੇ ਨਾ, ਉਦਾਂ ਹੀ ਲੱਤ ਲੁੱਤ ਟੁੱਟ ਜਾਣੀ ਸੀ, ਐਵੇਂ ਹੀ।
ਲੈ।
ਉਹ ਮਾਤਾ, ਸਵੇਰ ਦੀ ਨਾ ਇਹ ਤੇਰੀ ਲੱਤ ਮਗਰ ਹੀ ਪਈ ਏ।
ਇਹਨੇ ਹੁਣ ਲੱਤ ਤੜਾ ਕੇ ਛੱਡਣੀ ਮੇਰੀ।
ਉਹ ਮੁੜ ਕੇ ਬਿਪਤਾ ਪਾਉਣੀ ਮੇਰੇ ਭਾ ਦੀ, ਰੁਪਿੰਦਰ ਆ ਜਾ, ਫੋਨ ਤੇ ਆ ਜਾ ਮੇਰਾ, ਮੈਂ ਡਿੱਗ ਗਈ, ਉਹ ਮੈਂ ਏਦਾਂ ਹੋ ਗਿਆ ਵਾ।
ਉਹ ਚੱਲ ਚੁੱਪ ਕਰ ਜਾ ਤੂੰ ਹੁਣ। ਮੇਰੀ ਗੱਲ ਸੁਣ, ਜੇ ਮਾਤਾ ਆ ਗਈ ਆ ਨਾ ਤੇ ਜਾ, ਜਾ ਕੇ ਆਪਣਾ ਕੰਮ ਧੰਦਾ ਕਰ ਤੂੰ।
ਉਹ ਡਈ ਆ ਦੀਦੀ ਰਸੋਈ ਚ ਕਰਨ ਡਈ ਆ।
ਉਹ ਚੱਲ, ਉਹ ਤੇ ਡਈ ਆ, ਕੋਈ ਵੇਖ ਲੈ ਕੰਮ ਧੰਦਾ ਲੱਗ ਜਾ ਕੇ।
ਲਵਲੀ ਆਖੇ ਵੀ ਲੱਗਦੀ ਆ ਕਿ ਨਹੀਂ, ਏਦਾਂ ਹੀ ਕਰਦੀ ਆ?
ਨਹੀਂ ਨਹੀਂ ਮੰਮੀ, ਲੱਗਦੀ ਆ ਆਖੇ। ਚੱਲ ਜਾ।
ਮੈਂ ਕੀ ਪਤਾ ਪੁੱਤ, ਨਹੀਂ ਇਹਨੂੰ ਪਤਾ ਲੱਗਦਾ ਨਾ, ਮੰਮੀ ਆਪਣੀ ਨਾਲ ਕਿ ਸਮਝਾ ਦਿਆ ਕਰ ਥੋੜਾ। ਨਿਆਣੀ ਸਿਆਣੀ ਆ, ਤੈਨੂੰ ਪਤਾ ਹੀ ਆ, ਨਹੀਂ ਇਹਨੂੰ ਪਤਾ ਲੱਗਦਾ। ਇੱਕ ਝੱਲੀ ਬੜੀ ਬਣਦੀ ਆ ਜਾਣ ਕੇ ਹੀ, ਬਹੁਤੇ ਪਖੰਡ ਕਰਦੀ ਆ। ਬਥੇਰਾ ਸਮਝਾਉਣੀ ਆ ਪਰ ਉਹਨੂੰ ਨਹੀਂ ਸਮਝ ਆਉਂਦੀ।
ਉਹ ਨਹੀਂ ਨਹੀਂ ਮੰਮੀ ਜੀ, ਤੁਸੀਂ ਟੈਨਸ਼ਨ ਨਾ ਲਓ। ਉਹ ਤੇ ਮੰਮੀ ਸਾਰਾ ਕੰਮ ਇਹਨੂੰ ਦੱਸ ਦਿੰਦੀ ਆ ਤੇ ਭਾਬੀ ਦਾ ਵੀ ਸੁਭਾਅ ਬੜਾ ਵਧੀਆ ਵਾ, ਉਹ ਵੀ ਨਾਲ ਲੱਗੇ ਰਹਿੰਦੇ ਇਹਨਾਂ ਦੇ। ਉਹ ਸਗੋਂ ਆਪ ਕਹਿੰਦੇ ਆ ਕਿ ਰੁਪਿੰਦਰ, ਜਿਹੜੇ ਕੰਮ ਦਾ ਨਹੀਂ ਪਤਾ ਲੱਗਦਾ ਤੂੰ ਦੱਸ ਦਿਆ ਕਰ, ਤੇ ਇਹ ਕਈ ਵਾਰੀ ਇਕੱਲੀ ਡਹਿ ਪੈਂਦੀ ਆ। ਤੇ ਇਦਾਂ ਦੀ ਕੋਈ ਗੱਲਬਾਤ ਨਹੀਂ ਆ, ਤੁਸੀਂ ਟੈਨਸ਼ਨ ਨਾ ਲਓ।
ਰੁਪਿੰਦਰ, ਆ ਗਈ ਆ?
ਦੀਦੀ, ਬਣ ਗਏ ਪਕੌੜੇ?
ਪਕੌੜੇ ਤੇ ਬਣ ਗਏ ਆ। ਤੂੰ ਏਦਾਂ ਕਰ, ਸਟੋਰ 'ਚ ਪਲੇਟਾਂ ਪਈਆਂ ਵਾ, ਪਲੇਟਾਂ ਲਿਆ ਕੇ ਤੇ ਪਕੌੜੇ ਪਾ, ਠੀਕ ਆ? ਬਾਅਦ 'ਚ ਠੰਡੇ ਹੋ ਜਾਣੇ ਆ।
ਕੋਈ ਨਹੀਂ, ਮੈਂ ਲਿਆਉਣੀ ਆ।
ਜਾ ਲੈ ਆ ਫਿਰ ਛੇਤੀ।
ਮੈਂ ਖੇਚਲ ਕਾਹਦੀ ਕਰਨੀ ਇੰਨੀ?
ਕੋਈ ਗੱਲ ਨਹੀਂ, ਖੇਚਲ ਕਾਹਦੀ ਆ? ਹੁਣ ਕੋਈ ਨਾ ਕੋਈ ਚਾਹ ਤੇ ਪਿਆਲਣੀ ਹੁੰਦੀ ਆ ਪ੍ਰਾਹੁਣਿਆਂ ਨੂੰ।
ਉਹ ਮਾਸੀ ਜੀ, ਤੁਹਾਡੇ ਬਹਾਨੇ ਸਾਨੂੰ ਵੀ ਪਕੌੜੇ ਮਿਲ ਗਏ ਆ।
ਚੱਲ ਵਧੀਆ।
ਨਾਲੇ ਮੀਂਹ ਪੈਣ ਡਿਆ ਸੀ।
ਚਲੋ ਮੇਰੇ ਬਹਾਨੇ ਤੁਹਾਨੂੰ ਵੀ ਮਿਲ ਗਏ, ਚਲੋ।
ਇਸ ਤਰ੍ਹਾਂ ਕਦੀ ਖੋਏ ਨਹੀਂ ਖਾਧੇ ਇਹਨਾਂ ਨੇ ਵੇਖ।
ਸੰਦੀਪ, ਪਾ ਕੇ ਦਿਓ ਮਾਸੀ ਹੋਣਾਂ ਨੂੰ।
ਹੋਰ ਤੁਸੀਂ ਸੁਣਾਓ, ਠੀਕ ਠਾਕ ਜੀ?
ਰੁਪਿੰਦਰ, ਬਹਿ ਜਾ, ਤੂੰ ਇੱਧਰ ਆ ਜਾ।
ਹਾਂਜੀ, ਆ ਗਈ।
ਭੈਣ ਜੀ, ਕੁੜੀ ਕੰਮ ਕੁਮ ਕਰਾਉਂਦੀ ਹੁੰਦੀ ਆ ਕਿ ਨਹੀਂ?
ਨਹੀਂ, ਕਰਦੀ ਆ ਕੰਮ ਬੜਾ ਵਧੀਆ ਕਰ ਲੈਂਦੀਆਂ, ਦੋਵੇਂ ਭੈਣਾਂ ਰਲ ਕੇ ਕਰ ਲੈਂਦੀਆਂ ਵਾ, ਚੌਂਕੇ 'ਚ ਵੜੀਆਂ ਰਹਿੰਦੀਆਂ ਦੋਵੇਂ ਹੀ।
ਚੱਲ ਨਾ ਪਤਾ ਲੱਗੇ ਦੱਸ ਦੁੱਸ ਦਿਆ ਕਰੋ ਤੁਸੀਂ।
ਨਹੀਂ, ਦੱਸ ਦੀਦਾ ਵਾ ਜਿੱਥੋਂ ਕਿਤੇ ਨਾ ਪਤਾ ਲੱਗੇ।
ਨਿਆਣੀ ਆ, ਨਹੀਂ ਤੁਹਾਨੂੰ ਪਤਾ ਪੁਤਾ, ਬਹੁਤ ਘੱਟ ਹੀ ਕੰਮ ਕਰਦੀ ਰਹੀ ਆ।
ਕਰ ਲੈਂਦੀ ਆ ਸਾਰਾ।
ਚੱਲ ਵਧੀਆ।
ਜਿੱਥੋਂ ਨਹੀਂ ਪਤਾ ਲੱਗਦਾ ਉਹ ਦੱਸ ਦਿੰਦੀ ਆ ਲਾਗੇ ਉਹਨੂੰ।
ਚੱਲ ਚੰਗਾ ਵਾ।
ਆਹ, ਮੈਂ ਤਾਂ ਚੱਲ ਮੁੰਡੇ ਨੂੰ ਲੈ ਕੇ ਬਾਹਰ ਅੰਦਰ ਖਿਡਾਉਂਦੀ ਰਹਿੰਦੀ ਆ ਉਹਨੂੰ।
ਤੈਨੂੰ ਪਤਾ ਹੀ ਆ, ਸਿਰ ਤੇ ਪਿਓ ਨਹੀਂ, ਮਾੜਾ ਮੋਟਾ ਮੈਂ ਹੀ ਦੱਸਦੀ ਰਹੀ ਆ ਤੇ ਕਿੰਨੇ ਦੱਸਣਾ ਸੀ? ਪਿਓ ਹੋਏ ਸਿਰ ਤੇ, ਚੱਲ ਪਿਓ ਵੀ ਸਮਝਾਉਂਦਾ ਵਾ।
ਮਾਵਾਂ ਨੇ ਦੱਸਣਾ ਹੁੰਦਾ ਵਾ।
ਮਾਂ ਨੇ ਆ ਜਾ ਕੇ ਫਿਰ। ਹੁਣ ਮਾਂ ਵੀ ਕਿੰਨਾ ਕੁ ਦੁਆਲੇ ਹੋਏ, ਉਹਨੂੰ ਵੀ ਕੰਮ ਹੁੰਦਾ, ਡੰਗਰ ਬੱਛਾ ਰੱਖਿਆ ਦਾ ਏ।
ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਟੈਨਸ਼ਨ ਨਾ ਲਓ। ਅਸੀਂ ਤੇ ਉਹਨੂੰ ਨੂੰਹ ਸਮਝਿਆ ਹੀ ਨਹੀਂਗਾ। ਅਸੀਂ ਆਪਣੀ ਧੀ ਬਣਾ ਕੇ ਰੱਖਿਆ ਉਹਨੂੰ।
ਚਲੋ ਵਧੀਆ ਫਿਰ।
ਹਾਂ, ਜਿੱਦਾਂ ਮੈਨੂੰ ਸੰਦੀਪ ਨੂੰ ਬਣਾਇਆ, ਉਸ ਤਰ੍ਹਾਂ ਹੀ ਮੈਂ ਉਹਨੂੰ ਬਣਾਇਆ ਵਾ।
ਚਲੋ ਚੰਗਾ ਵਾ।
ਨਾ ਭੈਣ ਜੀ, ਚਾਹ ਫੜੋ ਪਹਿਲਾਂ, ਠੰਡੀ ਹੋ ਜਾਣੀ ਆ।
ਮੰਮੀ, ਸਵਾਦ ਬਣੇ ਆ ਨਾ?
ਹਾਂ, ਬੜੇ ਸਵਾਦ। ਤੂੰ ਬਣਾਇਆ, ਸਵਾਦ ਹੀ ਬਣਨੇ।
ਮੰਮੀ, ਮੈਂ ਜੋ ਕੱਟਿਆ ਸੀ ਸਾਰਾ ਕੁਝ ਹੀ, ਤਾਂ ਸਵਾਦ ਬਣੇ ਆ।
ਠੀਕ।
ਜਿੱਦਾਂ ਮੰਮੀ ਇਹਨੇ ਸਮਾਨ ਕੱਟਿਆ ਸੀ ਨਾ, ਤੁਸੀਂ ਇਹਦੇ ਹੱਥ ਦੇ ਪਕੌੜੇ ਖਾਂਦੇ ਨਾ, ਤੁਹਾਡੇ ਤੇ ਵੈਸੇ ਢਿੱਡ ਪੀੜ ਹੋਣ ਲੱਗ ਪੈਣੀ ਸੀ।